ਧੰਨ ਤੂੰ ਕਲਗੀਆਂ ਵਾਲਿਆ ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬਜਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਜੀ ਧੰਨ ਤੂੰ ਕਲਗੀਆਂ ਵਾਲਿਆ ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਓਏ ਅੱਗ ਜ਼ੁਲਮ ਦੀ ਮੱਚਦੀ ਪਾ ਖੂਨ ਬਜਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਜੀ ਥੋੜੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ, ਹੋ ਹੋ ਥੋੜੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ, ਥੋੜੇ ਲੱਖਾਂ ਸਾਹਮਣੇ ਸਿਦਕੀ ਨਹੀਂ ਡੋਲੇ। ਓ ਅੱਤ ਸਿੰਘਾਂ ਤੋਂ ਹਾਰ ਗਏ ਓ ਮੁਗਲਾਂ ਦੇ ਟੋਲੇ।
ਮਹਾ ਸਿੰਘ ਜੇ ਸੂਰਮੇ ਰਹੇ ਜ਼ੋਰ ਵਿਖਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਜੀ ਅਤ ਜ਼ੁਲਮ ਦੀ ਚੁੱਕ ਲਈ, ਓ ਅਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮਸੇ, ਆ ਸੁਣ ਕੇ ਬੀਕਾਨੇਰ ਤੋਂ ਓ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ, ਹੋ ਮਣੀ ਸਿੰਘ ਜੀ ਹੱਸ ਕੇ ਰਹੇ ਬੰਦ ਕਟਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਜੀ ਤਾਰੂ ਸਿੰਘ ਜੀ ਹੱਸ ਕੇ ਚਰਖੀ ਤੇ ਚੜਿਆ, ਹੋ ਆ ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਓ ਸੁੱਖਾ ਸਿੰਘ ਮਹਿਤਾਬ ਸਿੰਘ, ਓ ਸੁੱਖਾ ਸਿੰਘ ਮਹਿਤਾਬ ਸਿੰਘ, ਉਹ ਸਿਰ ਉਸ ਦਾ ਲਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਤਾਬ ਸਿੰਘ ਜੀ ਬਾਂਦਾ ਅਹਿਮਦ ਸ਼ਾਹ ਤੋਂ, ਜੀ ਬਾਂਦਾ ਅਹਿਮਦ ਸ਼ਾਹ ਤੋਂ ਸਿੰਘਾਂ ਛੁਡਵਾਈਆਂ, ਦੁਖੀਆਂ ਲਈ ਜਰਨੈਲ ਸਿੰਘ ਰਣ ਤੇਗਾਂ ਵਾਈਆਂ।
ਓ ਲਾ ਕੇ ਮੱਥਾ ਸਿੰਘਾਂ ਨਾਲ, ਓ ਲਾ ਕੇ ਮੱਥਾ ਸਿੰਘਾਂ ਨਾਲ ਵੈਰੀ ਪਛਤਾਉਂਦੇ।
ਮੱਥਾ ਸਿੰਘਾਂ ਨਾਲ।
ਓ ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਿਦਕ ਨਿਭਾਉਂਦੇ।
ਜੀ ਚੱਲਦੇ ਇੰਜਰ ਕਹਿਰ ਦੇ ਯੋਧੇ ਅਟਕਾ ਕੇ, ਹੋ
ਵਾਹ ਜੀ।
ਹੋ ਚੱਲਦੇ ਇੰਜਰ ਕਹਿਰ ਦੇ ਯੋਧੇ ਅਟਕਾ ਕੇ, ਨਾਲ ਜੰਡ ਤੇ ਵੱਜ ਕੇ ਕਈ ਜਿਸਮ ਜਲਾ ਗਏ।
ਨਲੂਏ ਦਾ ਨਾਂ ਸੁਣ ਕੇ, ਨਲੂਏ ਦਾ, ਨਲੂਏ ਦਾ ਨਾਂ ਸੁਣ ਕੇ ਵੈਰੀ ਘਬਰਾਉਂਦੇ। ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਹੋ ਹੋ।
ਹੋ।